ਜ਼ਾਹਿਰ ਹੈ ਕਿ ਜੋ ਹੋ ਰਿਹਾ ਵਾ ਉਹ ਕਾਫੀ ਹੱਦ ਤੱਕ ਸਿਆਸਤ ਨਾਲ ਪ੍ਰੇਰਿਤ ਆ, ਸਿਆਸਤ ਹੋ ਰਹੀ ਹੈ। ਦਸ ਸਾਲ ਪੁਰਾਣਾ ਕੇਸ ਜਿਹੜਾ ਵਾ ਸਰਕਾਰ ਨੇ ਅੱਜ ਕੱਢਿਆ ਵਾ। ਤਿੰਨ ਸਾਲ ਇਹ ਸਰਕਾਰ ਨੂੰ ਹੋ ਗਏ, ਤਿੰਨ ਸਾਲ ਪਹਿਲੋਂ ਇਸ ਕੇਸ ਨੂੰ ਜੋ ਹੁਣ ਐਵੀਡੈਂਸ ਸਾਹਮਣੇ ਆਇਆ ਵਾ, ਇਹੋ ਹੀ ਐਵੀਡੈਂਸ ਪਹਿਲੋਂ ਤਿੰਨ ਸਾਲ ਕਿਉਂ ਨਹੀਂ ਸਾਹਮਣੇ ਲਿਆਂਦਾ ਗਿਆ? ਇਹਦੀ ਤਫਤੀਸ਼ ਤਿੰਨ ਸਾਲ ਪਹਿਲੋਂ ਕਿਉਂ ਨਹੀਂ ਕੀਤੀ ਗਈ? ਤਿੰਨ ਸਾਲ ਤੋਂ ਜਾਂਚ ਪਹਿਲੋਂ ਤੋਂ ਚੱਲ ਰਹੀ ਆ, ਉਹਦੇ ਵਿੱਚ ਹੋਰ ਕਲੌਜ਼ਸ ਐਡ ਕਿਉਂ ਨਹੀਂ ਕੀਤੇ ਗਏ? ਇਹ ਸਾਰੀਆਂ ਸਾਰੇ ਮਸਲੇ ਜਿਹੜੇ ਨੇ ਇਹ ਹੁਣ ਸਾਹਮਣੇ ਆ ਰਹੇ ਆ। ਸਰਾਇਆ ਇੰਡਸਟਰੀਜ਼ ਦਾ ਨਾਂ ਸਰਕਾਰ ਨੇ ਐਫ ਆਈ ਆਰ ਦੇ ਵਿੱਚ ਲਿਆ ਵਾ ਕਿ ਸਰਾਇਆ ਇੰਡਸਟਰੀਜ਼ ਦੇ ਵਿੱਚ ਜਿਹੜਾ ਪੈਸਾ ਆਇਆ ਵਾ ਉਹਦੀ ਪ੍ਰੋਪਰ ਉਹਦੀ ਉਹਦੀ ਰਸੀਟਸ ਨਹੀਂ ਹਨ ਔਰ ਉਹਦਾ ਉਹਦੇ ਐਕਸਪਲੇਨੇਸ਼ਨ ਨਹੀਂ ਬਣਦੀ, ਔਰ ਉਹਨਾਂ ਦਿਨਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਐਨਰਜੀ ਦੇ ਮੰਤਰੀ ਵੀ ਸਨ। ਇਹ ਵਿੱਚ ਸਹੀ ਆ। ਉਹਨਾਂ ਦਿਨਾਂ ਦੇ ਵਿੱਚ ਮੈਨੂੰ ਯਾਦ ਹੈ ਮੈਂ ਟ੍ਰਿਬਿਊਨ ਦੇ ਵਿੱਚ ਸੀ ਤੇ ਅਸੀਂ ਇੱਕ ਬਹੁਤ ਡੀਟੇਲਡ ਰਿਪੋਰਟ ਵੀ ਕੀਤੀ ਸੀ। ਮੈਂ ਪਿਛਲੇ ਪ੍ਰੋਗਰਾਮ 'ਚ ਦੱਸਿਆ ਸੀ, ਜਿਹਦੇ 'ਚ ਅਸੀਂ ਦੱਸਿਆ ਸੀ ਕਿ ਕਿਵੇਂ ਇਹ ਮੰਤਰੀ ਜਿਹੜੇ ਨੇ, ਬਾਦਲ ਪਰਿਵਾਰ ਜਿਹੜਾ ਵਾ, ਇਹ ਸਰਕਾਰੀ ਕਾਰੋਬਾਰ, ਸਰਕਾਰ ਦਾ ਫਾਇਦਾ ਆਪਣੇ ਕਾਰੋਬਾਰ ਦੇ ਵਿੱਚ ਕਰ ਰਹੇ। ਪਰ ਅਫਸੋਸ ਹੈ ਕਿ ਉਹਨਾਂ ਦਿਨਾਂ ਦੇ ਵਿੱਚ ਤੇ ਕੋਈ ਇਨਕੁਆਇਰੀ ਹੋਈ ਨਹੀਂ। ਅੱਜ ਅਸੀਂ ਇਹ ਇਨਕੁਆਇਰੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜ ਸੌ ਚਾਲੀ ਕਰੋੜ ਦਾ ਉਹ ਹਿਸਾਬ ਦੇਣ। ਪਹਿਲੀ ਗੱਲ ਤੇ ਇਹ ਆ ਵੀ ਜੇ ਇਹਦੇ ਵਿੱਚ ਕੋਈ ਸੱਚ ਵੀ ਹੈ, ਇਨਕੁਆਇਰੀ ਹੋਣੀ ਚਾਹੀਦੀ ਸੀ, ਉਦੋਂ ਹੋਣੀ ਚਾਹੀਦੀ ਸੀ, ਉਸ ਤੋਂ ਬਾਅਦ ਸਾਲ ਬਾਅਦ, ਦੋ ਸਾਲ ਬਾਅਦ, ਤਿੰਨ ਸਾਲ ਬਾਅਦ, ਚਾਰ ਸਾਲ ਬਾਅਦ ਹੋਣੀ ਚਾਹੀਦੀ ਸੀ। ਮੇਰਾ ਖਿਆਲ ਹੈ ਜੇ ਇਹਦੇ ਵਿੱਚ ਕੋਈ ਇੱਕ ਪਰਸੈਂਟ ਸੱਚ ਵੀ ਹੈ ਜਾਂ ਸੌ ਫੀਸਦੀ ਸੱਚ ਵੀ ਹੈ ਤੇ ਮੇਰਾ ਖਿਆਲ ਦਸ ਸਾਲ ਬਹੁਤ ਸਮਾਂ ਹੁੰਦਾ ਵਾ ਉਹਨੂੰ ਕਵਰ ਅਪ ਕਰਨ ਦਾ। ਸੋ ਹੁਣ ਇਹਨੂੰ ਵਿਜੀਲੈਂਸ ਬਿਊਰੋ ਵਾਸਤੇ ਕੇਸ ਨੂੰ ਸਾਬਤ ਕਰਨਾ ਬਹੁਤ ਮੁਸ਼ਕਲ ਹੋ ਜਾਊਗਾ। ਵੈਸੇ ਵੀ ਸਿਰਫ ਸਾਲ ਡੇਢ ਸਾਲ ਰਹਿ ਗਿਆ ਇਸ ਸਰਕਾਰ ਦਾ, ਉਸ ਤੋਂ ਬਾਅਦ ਚੋਣਾਂ ਵਾ, ਹੋ ਸਕਦਾ ਚੋਣਾਂ ਤੋਂ ਬਾਅਦ ਇਹ ਸਰਕਾਰ ਦੁਬਾਰਾ ਆ ਜਾਏ, ਲੇਕਿਨ ਜੇ ਸਰਕਾਰ ਬਦਲ ਗਈ ਤੇ ਸਾਲ ਡੇਢ ਸਾਲ ਦੇ ਵਿੱਚ ਕੇਸ ਲਟਕਿਆ ਰਹਿਣਾ ਵਾ ਔਰ ਇਹ ਫਿਰ ਹਮੇਸ਼ਾ ਵਾਸਤੇ ਲਟਕ ਸਕਦਾ ਵਾ। ਦੂਸਰਾ ਪੱਖ ਜਿਹੜਾ ਇਹਦੇ ਚ, ਦੂਸਰਾ ਪਹਿਲੂ ਜਿਹੜਾ ਵਾ, ਜਿਹੜਾ ਇਸ ਵਿਜੀਲੈਂਸ ਬਿਊਰੋ ਦੇ ਕੇਸ ਦੇ ਖਿਲਾਫ ਜਾਣਾ ਵਾ, ਉਹ ਹੈ ਕਿ ਕੇਜਰੀਵਾਲ ਔਰ ਕੁਝ ਅਖਬਾਰਾਂ ਨੇ ਜਿਨ੍ਹਾਂ ਨੇ ਉਦੋਂ ਲਿਖਿਆ ਸੀ ਇਹਦੇ ਬਾਰੇ, ਉਹਨਾਂ ਨੇ ਮਾਫੀ ਮੰਗੀ ਸੀ। ਉਹ ਵੀ ਗੱਲ ਕੋਰਟ ਦੇ ਵਿੱਚ ਪੁੱਛੀ ਜਾਣੀ ਆ ਕਿ ਫਿਰ ਮਾਫੀ ਕਿਉਂ ਮੰਗੀ ਤੁਸੀਂ, ਤੁਹਾਡੇ ਲੀਡਰ ਨੇ ਮਾਫੀ ਕਿਉਂ ਮੰਗੀ? ਜੇ ਉਦੋਂ ਤੁਹਾਡੇ ਕੋਲ ਸਬੂਤ ਸੀ ਤੇ ਫਿਰ ਤੁਸੀਂ ਖੜੇ ਰਹਿੰਦੇ ਉਸ ਕੇਸ ਤੇ। ਹਾਲਾਂਕਿ ਮੈਂ ਸੁਣਿਆ ਵਾ ਕਿ ਸੰਜੇ ਸਿੰਘ ਇਸ ਕੇਸ 'ਚ ਉਦੋਂ ਖੜੇ ਰਹੇ ਜਿਹੜੇ ਮੈਂਬਰ ਪਾਰਲੀਮੈਂਟ ਨੇ, ਲੇਕਿਨ ਹੋਰ ਲੀਡਰਾਂ ਨੇ, ਅਰਵਿੰਦ ਕੇਜਰੀਵਾਲ ਤੇ ਹੋਰਾਂ ਨੇ ਇਹਦੇ ਤੇ ਮਾਫੀ ਮੰਗੀ ਸੀ। ਸੋ ਇੱਕ ਤਰੀਕੇ ਨਾਲ ਇਹ ਜੋ ਹੋ ਰਿਹਾ ਵਾ ਇਹ ਦੋ ਧਾਰੀ ਤਲਵਾਰ ਆ, ਡਬਲ ਐਜ ਸਵੋਰਡ ਹੈ ਸਰਕਾਰ ਵਾਸਤੇ। ਜੇ ਤੇ ਉਹ ਸਾਬਤ ਕਰ ਸਕਦੇ, ਜਿਹਦੇ ਚਾਂਸਸ ਘੱਟ ਆ, ਵਿਜੀਲੈਂਸ ਬਿਊਰੋ ਜੇ ਤੇ ਸਾਬਤ ਕਰ ਦਿੰਦਾ ਵਾ ਕਿ ਵਾਕਈ ਇਹ ਦੋ ਨੰਬਰ ਦਾ ਪੈਸਾ ਵਾ, ਇਹ ਕਾਲੇ ਧੰਦੇ ਨਾਲ ਆਇਆ ਹੋਇਆ ਵਾ, ਪੰਜ ਸੌ ਕਰੋੜ ਪੰਜ ਸੌ ਚਾਲੀ ਕਰੋੜ ਰੁਪਈਆ, ਜੇ ਤੇ ਉਹ ਸਾਬਤ ਕਰ ਦਿੰਦਾ ਵਾ ਕਿ ਇਹ ਗਲਤ ਤਰੀਕੇ ਨਾਲ ਬਣਿਆ ਵਾ ਔਰ ਇਹ ਬਿਕਰਮ ਸਿੰਘ ਮਜੀਠੀਏ ਦੀ ਆਮਦਨ ਤੋਂ ਜ਼ਿਆਦਾ ਵਾ, ਫਿਰ ਤੇ ਸਰਕਾਰ ਦੀ ਹੋ ਜਾਊਗੀ ਬੱਲੇ ਬੱਲੇ। ਔਰ ਜੇ ਇਹ ਨਹੀਂ ਸਾਬਤ ਕਰ ਸਕਦੇ ਤੇ ਇਹ ਇਹੋ ਜਿਹਾ ਕਲੰਕ ਲੱਗਣਾ ਵਾ, ਔਰ ਦੁਬਾਰਾ ਪਹਿਲੋਂ ਤੇ ਜਿਹੜਾ ਮਾਫੀ ਮੰਗ ਲਈ, ਔਰ ਮੇਰੇ ਖਿਆਲ ਇਹਦੇ ਤੇ ਮਾਫੀ ਕਿਸੇ ਨੇ ਨਹੀਂ ਦੇਣੀ। ਇਹ ਹੁਣ ਜੋ ਹੋ ਰਿਹਾ ਵਾ, ਇਹਦੇ ਤੇ ਫਿਰ ਇਹ ਆਮ ਆਦਮੀ ਪਾਰਟੀ ਨੂੰ ਇਹਦਾ ਬਹੁਤ ਗਹਿਰਾ ਖਮਿਆਜ਼ਾ ਜਿਹੜਾ ਵਾ ਭੁਗਤਣਾ ਪੈਣਾ ਵਾ। ਔਰ ਵੈਸੇ ਵੀ ਮੇਰੇ ਹਿਸਾਬ ਨਾਲ ਜੋ ਮੈਂ ਪਿਛਲੇ ਪ੍ਰੋਗਰਾਮ 'ਚ ਹੀ ਕਿਹਾ ਸੀ ਕਿ ਪਹਿਲਾਂ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਸੀ। ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਨੂੰ ਸਮਨ ਕੀਤਾ ਜਾਂਦਾ, ਇਹਨਾਂ ਨੂੰ ਪੁੱਛਗਿੱਛ ਇਹਨਾਂ ਤੋਂ ਕੀਤੀ ਜਾਂਦੀ, ਐਫ ਆਈ ਆਰ ਕਰ ਦਿਓ, ਲੇਕਿਨ ਗ੍ਰਿਫਤਾਰੀ ਪਹਿਲੋਂ ਕਰਨ ਤੋਂ ਪਹਿਲਾਂ ਇਹ ਬਹੁਤ ਇਨਵੈਸਟੀਗੇਸ਼ਨ ਕਰਨੀ ਬਹੁਤ ਜ਼ਰੂਰੀ ਸੀ, ਫਿਰ ਗ੍ਰਿਫਤਾਰੀ ਬਣਦੀ ਸੀ। ਪਹਿਲੋਂ ਗ੍ਰਿਫਤਾਰੀ ਕਰਕੇ ਫਿਰ ਇਨਵੈਸਟੀਗੇਸ਼ਨ ਸ਼ੁਰੂ ਕਰਨੀ ਜਿਹੜੀ ਆ ਉਹ ਗਲਤ ਆ। ਔਰ ਸਰਕਾਰ ਵੱਲੋਂ ਮੈਂ ਹੈਰਾਨ ਆ ਕਿ ਮੁੱਖ ਮੰਤਰੀ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਉਨੱਤੀ ਫੋਨ ਮੋਬਾਈਲ ਫੋਨ ਫੜ ਰਹੇ ਜਾਂ ਚਾਰ ਜਾਂ ਅੱਠ ਲੈਪਟਾਪ ਫੜ ਰਹੇ ਕਿਸੇ ਦੇ ਘਰ, ਜੇ ਤੇ ਉਹਦੇ ਘਰ ਦੇ ਵਿੱਚ ਕਿੰਨੇ ਲੈਪਟਾਪ ਹੈ, ਕਿੰਨੇ ਮੋਬਾਈਲ ਫੋਨ ਹੈ, ਕੀ ਸਾਬਤ ਕਰਦੇ ਆ? ਇਹ ਤੇ ਇਹੋ ਹੀ ਸਾਬਤ ਕਰਦੇ ਆ ਵੀ ਬੜਾ ਕੋਈ ਕੋਈ ਗੈਜਟ ਸੈਵੀ ਆ ਕੋਈ, ਇਹੋ ਹੀ ਸਾਬਤ ਕਰਦਾ ਵਾ। ਇਹ ਸਾਬਤ ਨਹੀਂ ਕਰਦਾ ਵੀ ਇਹ ਗਲਤ ਹੈ ਸਭ। ਹੋ ਸਕਦਾ ਉਹ ਰੋਟੀ ਨਾ ਖਾਂਦਾ ਹੋਵੇ ਔਰ ਮੋਬਾਈਲ ਖਰੀਦਦਾ ਹੋਵੇ। ਸੋ ਵਾਕਈ ਅਸੀਂ ਮੈਂ ਸਹਿਮਤ ਹਾਂ ਕਿ ਜੇ ਕੋਈ ਗੁਨਾਹਗਾਰ ਆ, ਸਾਨੂੰ ਵੀ ਲੱਗਦਾ ਹੁੰਦਾ ਸੀ ਦੋ ਹਜ਼ਾਰ ਚੌਦਾਂ, ਪੰਦਰਾਂ, ਸੋਲਾਂ ਦੇ ਵਿੱਚ ਵੀ ਇਹ ਬਿਕਰਮ ਸਿੰਘ ਮਜੀਠੀਆ ਦੀ ਪ੍ਰੋਪਰ ਤਫਤੀਸ਼ ਹੋਣੀ ਚਾਹੀਦੀ ਹੈ, ਪਰ ਇੰਨੇ ਸਾਲਾਂ ਬਾਅਦ ਉਹ ਤਫਤੀਸ਼ ਜਿਹੜੀ ਹੈ ਉਹ ਕਰਨੀ, ਉਹਦਾ ਕਿੰਨਾ ਪ੍ਰੂਫ ਇਸ ਵੇਲੇ ਹੈ ਵਾ ਕੋਲ, ਔਰ ਫਿਰ ਇਸ ਮੌਕੇ ਤੇ ਉਹਦੀ ਤਫਤੀਸ਼, ਨਸ਼ਾ ਖਿਲਾਫ ਮੁਹਿੰਮ ਤੋਂ ਹੀ ਮਾਰਚ ਦੀ ਚਲਾਈ ਹੋਈ ਹੈ, ਅਰੈਸਟ ਹੁਣ ਜੂਨ ਚ ਆ ਕੇ ਕਿਉਂ ਕੀਤੀ? ਸੋ ਇਸ ਕਰਕੇ ਬਹੁਤ ਸਾਰੇ ਸਵਾਲ ਨੇ ਜਿਹੜੇ ਸਰਕਾਰ ਵਾਸਤੇ ਔਰ ਵਿਜੀਲੈਂਸ ਬਿਊਰੋ ਵਾਸਤੇ ਪ੍ਰੂਵ ਕਰਨੇ ਕਾਫੀ, ਉਹਨਾਂ ਦਾ ਜਵਾਬ ਦੇਣਾ ਕਾਫੀ ਮੁਸ਼ਕਲ ਹੋਊਗਾ। ਹਾਂ, ਬਿਕਰਮ ਸਿੰਘ ਮਜੀਠੀਆ ਵਾਸਤੇ ਤੇ ਮੁਸ਼ਕਲ ਹੈ ਹੀ, ਉਹ ਤੇ ਹੁਣ ਜਵਾਬ ਦੇਣਗੇ ਕਿ ਉਹ ਪੰਜ ਸੌ ਚਾਲੀ ਕਰੋੜ ਰੁਪਇਆ ਕਿੱਥੋਂ ਆਇਆ, ਲੇਕਿਨ ਸਰਕਾਰ ਵਾਸਤੇ ਮੈਨੂੰ ਸਾਬਤ ਕਰਨਾ ਬਹੁਤ ਮੁਸ਼ਕਲ ਹੋਊਗਾ, ਕਿਉਂਕਿ ਇਹਦੇ ਉੱਪਰ ਸੁਪਰੀਮ ਕੋਰਟ ਦੇ ਫੈਸਲੇ, ਸੁਪਰੀਮ ਕੋਰਟ ਦੀਆਂ ਜੱਜਮੈਂਟਸ ਸਾਡੇ ਸਾਹਮਣੇ ਆ। ਸੋ ਇੱਕ ਬਹੁਤ ਵੱਡੀ ਚੁਣੌਤੀ ਸਰਕਾਰ ਨੇ ਆਪਣੇ ਹੱਥ ਲੈ ਲਈ ਹੈ। ਦੇਖਦੇ ਹਾਂ ਕਿ ਇਸ ਚੁਣੌਤੀ ਤੇ ਸਰਕਾਰ ਖਰੀ ਉਤਰਦੀ ਹੈ ਜਾਂ ਫਿਰ ਆਪੋਜੀਸ਼ਨ ਜਾਂ ਫਿਰ ਬਿਕਰਮ ਸਿੰਘ ਮਜੀਠੀਆ।